ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। Shiromani Akali Dal ਦੇ ਵਿੱਚ ਕਾਫੀ ਲੰਮੇ ਸਮੇਂ ਤੋਂ ਭਾਂਬੜ ਜਿਹੜਾ ਹੈ ਮਚਿਆ ਹੋਇਆ ਹੈ, ਬੁਝਣ ਦਾ ਨਾਮ ਨਹੀਂ ਲੈ ਰਿਹਾ। Shiromani Akali Dal ਦੋ ਧੜਿਆਂ ਦੇ ਵਿੱਚ, ਹੁਣ ਕਹਿ ਸਕਦੇ ਹਾਂ ਕਿ ਤਿੰਨ ਧੜਿਆਂ ਦੇ ਵਿੱਚ ਇੱਕ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ, ਜਿਸ ਦੇ ਵਿੱਚ ਹੁਣ ਮੈਂਬਰ ਰਹਿ ਗਏ ਨੇ ਪੰਜ ਜੋ ਕਾਰਜਸ਼ੀਲ ਨੇ। ਇਹ ਸੁਲਝੇਗਾ ਮਾਮਲਾ ਜਾਂ ਨਹੀਂ, ਸੁਲਝਾਉਣ ਵਾਲਾ ਹੀ ਕੋਈ ਨਹੀਂ। ਸਾਰੇ ਹੀ ਆਪੋ ਆਪਣੀਆਂ ਰੋਟੀਆਂ ਸੇਕਣਾ ਚਾਹੁੰਦੇ ਨੇ। ਨਾ ਤੇ ਪੰਜਾਬ ਦੇ ਮੁੱਦੇ ਦੀ ਗੱਲ ਕੀਤੀ ਜਾ ਰਹੀ ਹੈ, ਨਾ ਪੰਜਾਬ ਦੇ ਕਿਸਾਨਾਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਆਪੋ ਆਪਣੀਆਂ ਕੁਰਸੀਆਂ ਅਤੇ ਆਪੋ ਆਪਣੀਆਂ ਪਦਵੀਆਂ ਲੈਣ ਦੇ ਲਈ ਇੱਕ ਦੂਜੇ ਨੂੰ ਨੀਚਾ ਵਿਖਾਉਣ ਵਿਖਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। Shiromani Akali Dal ਦਾ ਬਾਗੀ ਧੜਾ ਸੁਖਬੀਰ ਸਿੰਘ ਬਾਦਲ ਉੱਤੇ ਚਿੱਕੜ ਸੁੱਟਦਾ ਹੈ। ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜਾ ਹੈ Shiromani Akali Dal ਦੇ ਬਾਗੀ ਧੜੇ ਉੱਤੇ ਚਿੱਕੜ ਸੁੱਟਦਾ ਹੈ। ਪੰਜ ਮੈਂਬਰੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਕਾਰਜਸ਼ੀਲ ਮੈਂਬਰ ਨੇ, ਉਹਨਾਂ ਵੱਲੋਂ ਬੜੇ ਭਾਰੀ ਪੱਧਰ ਤੇ ਜਿਹੜੀ ਹੈ ਭਰਤੀ ਕੀਤੀ ਜਾ ਰਹੀ ਹੈ। ਸਿੱਖ ਸੰਗਤਾਂ ਵੱਲੋਂ ਉਹਨਾਂ ਨੂੰ ਜਿਹੜਾ ਹੈ ਭਰਵਾਂ ਹੁੰਗਾਰਾ ਵੀ ਮਿਲ ਰਿਹਾ ਹੈ। ਲੱਗਦਾ ਹੈ ਕਿ ਕਈ ਗੁਣਾ ਪਿੱਛੇ ਹੋ ਜਾਵੇਗੀ ਜਿਹੜੀ ਭਰਤੀ Shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਅਤੇ ਡਾਕਟਰ ਦਲਜੀਤ ਸਿੰਘ ਚੀਮਾ ਅਤੇ ਉਹਨਾਂ ਦੇ ਹਜ਼ਾਰਾਂ ਸਾਥੀਆਂ ਵੱਲੋਂ ਆ ਕਾਫੀ ਲੰਮੇ ਸਮੇਂ ਤੋਂ ਜਿਹੜੀ ਨੇਪਰੇ ਚਾੜ੍ਹ ਦਿੱਤੀ ਗਈ ਹੈ। ਲੇਕਿਨ Shiromani Akali Dal ਦਾ ਇਹ ਆਪਸੀ ਕਾਟੋ ਕਲਾਸ਼ ਕਾਟੋ ਕਲੇਸ਼, ਇਹ ਆਪਸੀ ਭੰਬਲ ਭੂਸਾ ਕਦੋਂ ਖਤਮ ਹੋਵੇਗਾ? ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਸਿਰ ਤੇ ਨੇ, ਯਾਨੀ ਕਿ ਦੋ ਹਜ਼ਾਰ ਪੱਚੀ ਅੱਧ ਹੋਣ ਵਾਲਾ ਹੈ, ਛੱਬੀ ਦੇ ਵਿੱਚ ਤਾਂ ਤਿਆਰੀਆਂ ਹੋ ਜਾਣੀਆਂ ਨੇ, ਕਿਉਂਕਿ ਛੇ ਤਿੰਨ ਚਾਰ ਮਹੀਨੇ ਪਹਿਲਾਂ ਚੋਣ ਜਾਬਤਾ ਲੱਗ ਜਾਂਦਾ ਹੁੰਦਾ ਹੈ। ਲੇਕਿਨ ਸੁਖਬੀਰ ਸਿੰਘ ਬਾਦਲ ਅਤੇ ਜਿਹੜਾ Shiromani Akali Dal ਦਾ ਬਾਗੀ ਧੜਾ ਹੈ, ਉਹਨਾਂ ਦੇ ਵਿੱਚ ਸਹਿਮਤੀ ਜਿਹੜੀ ਹੈ ਨਜ਼ਰ ਨਹੀਂ ਆ ਰਹੀ। ਹਾਲਾਂਕਿ ਬਲਵਿੰਦਰ ਸਿੰਘ ਭੂੰਦੜ ਨੇ ਗੁਜ਼ਾਰਿਸ਼ ਵੀ ਕੀਤੀ Shiromani Akali Dal ਦੇ ਬਾਗੀ ਧੜੇ ਅਤੇ Shiromani Akali Dal ਦੀ ਪੰਜ ਮੈਂਬਰੀ ਕਮੇਟੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣੀ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਦੋ, ਦੋ ਚਿੱਤੀ, ਤੁਸੀਂ ਸਾਜ਼ਿਸ਼ ਦਾ ਸ਼ਿਕਾਰ ਹੋ ਸੁਖਬੀਰ ਸਿੰਘ ਬਾਦਲ। ਯਾਨੀ ਕਿ ਉਹਨਾਂ ਨੇ ਸਿੱਧੇ ਤੌਰ ਤੇ ਬਲਵਿੰਦਰ ਸਿੰਘ ਭੂੰਦੜ ਨੂੰ ਕਿਹਾ ਕਿ ਤੁਸੀਂ ਹੱਥਾਂ ਦੀ ਕਠਪੁਤਲੀ ਹੋ। ਹਾਲਾਂਕਿ ਇਹ ਸਾਰਿਆਂ ਆਗੂਆਂ ਨੇ ਕਿਹਾ ਕਿ ਅਸੀਂ ਬਲਵਿੰਦਰ ਸਿੰਘ ਭੂੰਦੜ ਦੇ ਕੋਲੋਂ ਸਿਆਸਤ ਬਹੁਤ ਜ਼ਿਆਦਾ ਸਿੱਖੀ ਹੈ, ਅਸੀਂ ਇਹਦੇ ਚੇਲੇ ਹਾਂ, ਅਸੀਂ ਇਹਦੇ ਬੱਚੇ ਹਾਂ। ਲੇਕਿਨ ਹੁਣ ਬਲਵਿੰਦਰ ਸਿੰਘ ਭੂੰਦੜ ਕਿਹਦੇ ਕਹੇ ਤੇ ਸਾਨੂੰ ਵਾਪਸੀ ਦੀ ਜਿਹੜੀ ਹੈ ਸੱਦਾ ਦੇ ਰਹੇ ਨੇ, ਉਹ ਸਾਰਿਆਂ ਨੂੰ, ਸਾਰੇ ਜੱਗ ਨੂੰ ਪਤਾ ਹੈ।
ਲੇਕਿਨ ਹੁਣ ਹੈ ਪੰਥ ਦੀ ਗੱਲ, ਕੌਮ ਦੀ ਗੱਲ। ਕੌਮ ਨੇ ਨਾ ਤਾਂ ਦੋ ਹਜ਼ਾਰ ਸਤਾਰਾਂ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਈਆਂ, ਨਾ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਵੋਟਾਂ ਪਾਈਆਂ। ਪੰਥ ਨੇ ਵੋਟ ਨਾ ਪਾਈ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਤੇ ਫਿਰ Shiromani Akali Dal ਦਾ ਆਧਾਰ ਕਿੱਥੇ ਰਹਿ ਗਿਆ? ਜਿਵੇਂ ਵਾਰ-ਵਾਰ ਲੋਕ ਕਹਿੰਦੇ ਨੇ ਕਿ ਅਕਾਲੀ ਦਲ ਖਾਲੀ ਦਲ ਬਣ ਗਿਆ, ਅਸੀਂ ਇਹ ਗੱਲ ਨਹੀਂ ਕਹਿੰਦੇ, ਲੇਕਿਨ ਵਾਰ-ਵਾਰ ਜਿਹੜੇ ਲੋਕ ਕਹਿੰਦੇ ਨੇ, ਤੇ ਫਿਰ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਤੇ ਸਿਰ ਤੇ ਨੇ, ਫਿਰ ਕੀ ਬਣੇਗਾ? ਪੰਥਕ ਵੋਟ ਕਿਹਨੂੰ ਪਵੇਗੀ? ਭਾਈ ਅੰਮ੍ਰਿਤਪਾਲ ਖਾਲਸਾ ਨੂੰ ਪਵੇਗੀ। ਜਿਹੜੇ ਬੁੱਧੀਜੀਵ ਨੇ, ਸਿਆਸਤਦਾਨ ਨੇ, ਜਿਹੜੇ ਬਹੁਤ ਵਧੀਆ ਪੱਤਰਕਾਰ ਨੇ, ਜਿਹੜਾ ਬਿਨਾਂ ਪੱਖਪਾਤ ਤੋਂ ਜਿਹੜੇ ਵੇਰਵੇ ਦੇ ਰਹੇ ਨੇ, ਹਵਾਲੇ ਦੇ ਰਹੇ ਨੇ, ਉਹਨਾਂ ਨੇ ਕਿਹਾ ਕਿ ਜੇ ਦੋਨੋਂ ਇਹ ਧੜੇ ਜੁੜ ਜਾਂਦੇ ਨੇ ਤਾਂ ਫਿਰ ਥੋੜ੍ਹੀਆਂ ਬਹੁਤੀਆਂ ਸੀਟਾਂ ਮਿਲਣਗੀਆਂ। ਇਹ ਨਹੀਂ ਕਿ ਫਿਰ ਦੁਬਾਰਾ Shiromani Akali Dal ਦੀ ਸਰਕਾਰ ਬਣ ਜਾਵੇਗੀ, ਕਿਉਂਕਿ Shiromani Akali Dal ਦੇ ਵਿੱਚ ਸਿੱਖ ਕੌਮ ਨੂੰ ਵੰਡਿਆ ਜਾ ਚੁੱਕਿਆ ਹੈ। ਜੇਕਰ ਇਹ ਇਹਨਾਂ ਦਾ ਮਿਲਵਰਤਨ ਹੁੰਦਾ ਹੈ, ਗੱਠਜੋੜ ਹੁੰਦਾ ਹੈ ਬਾਗੀ ਅਤੇ ਦਾਗੀ ਧੜੇ ਦਾ, ਫਿਰ ਥੋੜ੍ਹੀਆਂ ਬਹੁਤੀਆਂ ਸੀਟਾਂ। ਜੇਕਰ ਨਹੀਂ ਹੁੰਦਾ ਤਾਂ ਫਿਰ ਇੱਕ ਸੀਟ ਵੀ ਮਿਲਣ ਦੇ ਆਸਾਰ ਨਹੀਂ Shiromani Akali Dal ਨੂੰ। ਯਾਨੀ ਕਿ ਇਹਨਾਂ ਦੇ ਆਪਸੀ ਕਾਟੋ ਕਲੇਸ਼ ਦਾ ਖਮਿਆਜਾ ਜਿਹੜਾ ਹੈ ਸਿੱਖ ਕੌਮ ਨੂੰ ਭੁਗਤਣਾ ਪਵੇਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਨਾ ਤਾਂ Shiromani Akali Dal ਨੂੰ ਛੱਡਣਾ ਚਾਹੁੰਦੇ ਨੇ, ਨਾ ਛੱਡਣਾ ਚਾਹੁੰਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। ਸਿੱਖ ਸੰਗਤ ਵੇਖਣਾ ਨਹੀਂ ਚਾਹੁੰਦੀ। ਸਿੱਖ ਸੰਗਤ ਕਹਿੰਦੀ ਨਹੀਂ, ਸਾਨੂੰ Shiromani Akali Dal ਦੇ ਪ੍ਰਧਾਨ ਹੁਣ ਫਿਰ ਦੁਬਾਰਾ ਮਨਜ਼ੂਰ ਨਹੀਂ। ਹਾਲਾਂਕਿ ਜਦੋਜਹਿਦ ਕੀਤੀ ਜਾ ਰਹੀ ਹੈ, ਯਾਨੀ ਕਿ ਖੇਤਰੀ ਪਾਰਟੀ, ਪੰਥਕ ਪਾਰਟੀ ਦੇ ਜੇਕਰ ਪੈਰ ਵੱਢੇ ਜਾਣਗੇ, ਉਹ ਬਾਗੀ ਅਤੇ ਦਾਗੀ ਦੋਨੋਂ ਧੜਿਆਂ ਵੱਲੋਂ ਹੀ ਵੱਢੇ ਜਾ ਰਹੇ ਨੇ। ਯਾਨੀ ਕਿ ਆਪਣੇ ਸਿਰ ਦੇ ਵਿੱਚ ਆਪਣੇ ਆਪ ਹੀ ਇਹਨਾਂ ਵੱਲੋਂ ਧੂੜ ਪਾਈ ਜਾ ਰਹੀ ਹੈ। ਇਹਨਾਂ ਦੋਨਾਂ ਨੂੰ ਇਕੱਠੇ ਹੋ ਕੇ ਮਿਲਵਰਤਨ ਕਰਕੇ ਜਿਹੜਾ ਹੈ ਮੋਰਚਾ ਫਤਿਹ ਕਰਨਾ ਚਾਹੀਦਾ ਹੈ ਦੋ ਹਜ਼ਾਰ ਸਤਾਈ ਦਾ। ਧੰਨਵਾਦ।